ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਾਡਾ ਮੇਨ ਮੁੱਦਾ ਹੁੰਦਾ ਪੰਜਾਬ ਦੀ ਗੱਲ ਕਰਨੀ, ਜਿਹਦੇ ਨਾਲ ਲੋਕ ਸਾਡੇ ਜਾਗਰਤੀ ਦੇ ਵਿੱਚ ਰਹਿਣ। ਇਹ ਮੁੱਦਾ ਧੁਖਦਾ ਰਹਿਣਾ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ। ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਦੀ ਕਿਸੇ ਕਿਸਾਨ ਬੰਦੇ ਨੇ ਹਮਾਇਤ ਨਹੀਂ ਕੀਤੀ। ਕਾਰਨ ਤੁਸੀਂ ਸਮਝ ਸਕਦੇ ਹੋ। ਤੇ ਜਿਨ੍ਹਾਂ ਕੋਲੇ ਜ਼ਮੀਨਾਂ ਹੈ ਨਹੀਂ, ਸਾਡੇ ਵਰਗਿਆਂ ਕੋਲੇ, ਉਹ ਵਿਚਾਰੇ ਕਹਿੰਦੇ ਵੀ ਯਾਰ ਇਹ ਖੇਤੀ ਹੋਵੇ ਤਾਂ ਪਤਾ ਕੀ ਹੈ, ਜਿਹੜਾ ਮਾੜਾ ਕਿਸਾਨ ਹੈ ਉਹਦੀ ਆਮਦਨੀ ਵੱਧ ਸਕਦੀ ਹੈ, ਜਿਹੜੇ ਨੌਜਵਾਨ ਚਿੱਟੇ ਦੇ ਨਾਲ ਮਰ ਰਹੇ ਹੈ ਉਹ ਬਚ ਸਕਦੇ ਹੈ। ਸਮਝ ਨਹੀਂ ਆਉਂਦੀ ਕਿਸਾਨ ਜਥੇਬੰਦੀਆਂ ਨੇ ਇਹਦੀ ਹਮਾਇਤ ਕਿਉਂ ਨਹੀਂ ਕੀਤੀ। ਤੇ ਕਈ ਬੰਦੇ ਡਰਦੇ ਨਹੀਂ ਇਸ ਗੱਲ ਦੀ ਹਮਾਇਤ ਕਰਦੇ, ਤਾਂ ਕਿ ਉਹਨਾਂ ਨੂੰ ਸਰਕਾਰ ਕੋਈ ਹਬਦਬ ਨਾ ਕਰੇ। ਲੱਖੇ ਸਿਧਾਣੇ ਵਰਗੇ ਮਲਮੇ ਮੂੰਹ ਨਾਲ ਕਹਿੰਦੇ ਆ ਕਿ ਜੇ ਖੇਤੀ ਹੋ ਜੇ ਤਾਂ ਵਧੀਆ ਗੱਲ ਹੈ, ਪਰ ਇਹਦੇ 'ਚ ਇੱਕ ਗੱਲ ਜ਼ਰੂਰ ਤੁਹਾ ਜਿਹੜੀ ਸਾਡੇ ਸਮਝਣ ਵਾਲੀ ਹੈ, ਸਰਕਾਰਾਂ ਤਾਂ ਬਾਅਦ ਦੇ ਵਿੱਚ ਕੁਰੱਪਸ਼ਨ ਕੁਰੱਪਟ ਹੁੰਦੀਆਂ। ਇਹ ਕੁਰੱਪਸ਼ਨ ਸਾਡੇ ਲੋਕਾਂ ਨੇ ਅਸੀਂ ਪੈਦਾ ਕੀਤਾ ਹੋਇਆ। ਗੱਲ ਬੇਸ਼ੱਕ ਕੌੜੀ ਹੈ ਪਰ ਹੈ ਸੱਚੀ ਹੈ। ਸੁਣ ਲਓ ਕਿਉਂ। ਜਦੋਂ ਵੀ ਕਿਸੇ ਬੰਦੇ ਨੇ ਗਲਤ ਕੰਮ ਕਰਾਉਣਾ ਹੁੰਦਾ ਹੈ ਨਾ, ਤੇ ਉਹ ਰਿਸ਼ਵਤ ਦਿੰਦਾ ਹੈ, ਕਹਿੰਦਾ ਜੀ ਮੇਰਾ ਕੰਮ ਜ਼ਰੂਰ ਕਰਕੇ ਦਿਓ। ਨਜਾਇਜ਼ ਕੰਮ ਕਰਾਉਣਾ ਹੁੰਦਾ, ਉਹ ਰਿਸ਼ਵਤ ਦਿੰਦਾ, ਕਹਿੰਦਾ ਜੀ ਮੇਰਾ ਕੰਮ ਕਰਕੇ ਦਿਓ ਤੁਸੀਂ। ਕਈ ਵਾਰ ਅਸੀਂ ਗਲਤੀ ਅਜਿਹੀ ਕਰ ਜਾਂਦੇ ਹਾਂ ਜਿਹਦੇ ਨਾਲ ਪਤਾ ਵੀ ਸਾਨੂੰ ਸਜ਼ਾ ਕਾਨੂੰਨ ਸ਼ਿਕੰਜੇ ਦੇ ਵਿੱਚ ਲੈ ਸਕਦਾ, ਉੱਥੇ ਅਸੀਂ ਆਪਦੇ ਬੱਚਿਆਂ ਨੂੰ ਬਚਾਉਣ ਮਾਰੇ, ਆਪਣੇ ਆਪ ਬਚਣ ਮਾਰੇ ਰਿਸ਼ਵਤ ਦਾ ਇਸਤੇਮਾਲ ਕਰਦੇ ਹਾਂ। ਤੇ ਰਿਸ਼ਵਤ ਪੈਦਾ ਕਿਹਨੇ ਕੀਤੀ ਹੋਈ? ਅਸੀਂ ਪੈਦਾ ਕੀਤੀ ਹੈ। ਜਿਹਨੂੰ ਦੋ ਹਜ਼ਾਰ, ਹਜ਼ਾਰ, ਪੰਜ ਸੌ, ਪੰਜ ਸੌ ਤਾਂ ਵੈਸੇ ਪੰਜ ਹਜ਼ਾਰ, ਪੰਜ ਸੌ ਜਾਂ ਹਜ਼ਾਰ ਦੀ ਕੋਈ ਵੈਲਿਊ ਨਹੀਂ, ਜਿਹਨੂੰ ਲੱਖ, ਦੋ ਲੱਖ, ਵੀਹ ਲੱਖ ਤੱਕ ਵੀ ਰਿਸ਼ਵਤਾਂ ਚੱਲ ਰਹੀਆਂ, ਵੀਹ ਵੀਹ ਲੱਖ ਤੱਕ, ਜਿਹਦੀ ਜੇਬ 'ਚ ਫਰੀ ਦੇ ਪੈਸੇ ਪੈਂਦੇ ਆ, ਉਹਨੂੰ ਕੀ ਮਾੜਾ, ਉਹ ਕਦੋਂ ਨਾ ਕਰੂਗਾ ਬਈ। ਜਿਹੜੇ ਰਿਸ਼ਵਤਾਂ ਦੇ ਰਹੇ ਆ ਉਹ ਕਿਉਂ ਦਿੰਦੇ ਆ? ਕਿਉਂਕਿ ਬਾਈ ਉਹ ਗਲਤ ਹੁੰਦੇ ਆ। ਅਤੇ ਸਾਡੇ ਲੋਕ ਅੱਸੀ ਨੱਬੇ ਪਰਸੈਂਟ ਹੁਣ ਪੰਜਾਬ ਦੇ ਵਿੱਚ ਗਲਤ ਹੋ ਚੁੱਕੇ ਆ। ਇਹਨਾਂ ਦੀਆਂ ਜ਼ਮੀਰਾਂ ਮਰੀਆਂ ਹੋਈਆਂ, ਗਲਤ ਕੰਮ ਕਰ ਰਹੇ ਆ। ਅਤੇ ਬਾਈ ਜੀ, ਜਿਹੜੇ ਸਿਆਣੇ ਬੰਦੇ ਆ ਨਾ ਸੁਧਾਰ ਕਰਨ ਵਾਲੇ, ਉਹਨਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ। ਪਰ ਇਹੀ ਲੋਕ ਬਾਅਦ ਦੇ ਵਿੱਚ ਪਛਤਾਉਂਦੇ ਆ, ਬਾਅਦ ਦੇ ਵਿੱਚ ਪਤਾ ਲੱਗਦਾ ਕਿ ਵਾਕਿਆ ਹੀ ਸਿਆਣੇ ਦਾ ਆਖਿਆ ਅਤੇ ਔਲੇ ਦਾ ਖਾਧਾ ਸਵਾਦ ਮਗਰੋਂ ਆਉਂਦਾ। ਜਿਹੜਾ ਵੀ ਇਨਸਾਨ ਗਲਤ ਕੰਮ ਕਰਦਾ, ਸਿੱਟਾ ਤਾਂ ਉਹਦਾ ਸਰਕਾਰ ਕਾਨੂੰਨ ਦੇਵੇ ਨਾ ਦੇਵੇ, ਪਰ ਉਹ ਜਿਵੇਂ ਇਸ ਅਕਾਲ ਪੁਰਖ ਵਾਹਿਗੁਰੂ, ਉਸ ਭਗਵਾਨ ਪਰਮਾਤਮਾ ਨੂੰ ਸ੍ਰਿਸ਼ਟੀ ਅਨੇਕਾਂ ਨਾਮਾਂ ਦੇ ਨਾਲ ਜਾਣਦੀ ਹੈ, ਉਹ ਮਣਕੇ ਵਾਂਗੂ ਪਰੋ ਕੇ ਰੱਖਦਾ ਦੁਨੀਆ ਦੇ ਲੋਕਾਂ ਨੂੰ, ਉਹ ਸਜ਼ਾ ਜ਼ਰੂਰ ਦਿੰਦਾ। ਇਸ ਵਾਸਤੇ ਸਾਨੂੰ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸੱਚ ਦੇ ਹੱਕ ਦੇ ਨਾਲ ਖੜੀਏ। ਬੇਈਮਾਨੀ ਛੋਟੀ ਮੋਟੀਆਂ ਮਾੜੀਆਂ ਮੋਟੀਆਂ ਨੇ ਜਿਹੜੀਆਂ, ਇਹ ਤਾਂ ਹੁੰਦੀਆਂ ਨਾਰਮਲ ਚੀਜ਼ਾਂ। ਬੇਈਮਾਨੀ ਉਹ ਹੁੰਦੀ ਆ ਕਿ ਕਿਸੇ ਦਾ ਨੁਕਸਾਨ ਹੋਵੇ, ਕਿਸੇ ਦੇ ਦਿਲ ਨੂੰ ਦੁੱਖ ਪਹੁੰਚੇ। ਅਤੇ ਜਿਵੇਂ ਕਹਿੰਦੇ ਹੁੰਦੇ ਚੋਰਾਂ ਨੂੰ ਮੋਰ ਪੈਣ ਵਾਲੀ ਗੱਲ, ਬਹੁਤ ਨਾ ਪੁਰਾਣੀਆਂ ਗੱਲਾਂ ਹੁੰਦੀਆਂ, ਅੱਗੇ ਕਥਾ ਕਹਾਣੀਆਂ ਹੁੰਦੀਆਂ ਸੀ। ਅਜਿਹੇ ਡਾਕੂ ਵੀ ਸੀਗੇ ਜਿਹੜੇ ਲੁਟੇਰਿਆਂ ਲੋਕਾਂ ਨੂੰ ਲੁੱਟ ਕੇ, ਜਿਹੜੇ ਗਰੀਬਾਂ ਦਾ ਖੂਨ ਚੂਸਣ ਵਾਲੇ ਸੀ, ਉਹਨਾਂ ਨੂੰ ਲੁੱਟ ਕੇ ਉਹ ਗਰੀਬ ਲੋਕਾਂ ਦੇ ਵਿੱਚ ਵੰਡ ਦਿੰਦੇ ਸੀ। ਉਹ ਗੁਨਾਹ ਨਹੀਂ ਹੁੰਦਾ ਦੋਸਤੋ। ਸੋ ਕਿਸੇ ਦਾ ਹੱਕ ਨਾ ਮਾਰੋ, ਹੱਕ ਸੱਚ ਤੇ ਖੜੋ, ਕੋਸ਼ਿਸ਼ ਕਰੋ ਚੰਗਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਨਾ ਹੀ ਕਰਾਵੇ ਮਾੜਾ। ਸੋ ਦੋਸਤੋ, ਵੀਡੀਓ ਲੰਮੀ ਹੋ ਗਈ ਹੈ। ਜੇ ਕਿ ਵੀਡੀਓ ਦੇ ਵਿੱਚੋਂ ਤੁਹਾਨੂੰ ਕੁਝ ਪ੍ਰਾਪਤ ਹੁੰਦਾ ਤਾਂ ਹੁੰਗਾਰਾ ਭਰ ਦਿਆ ਕਰੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।